ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜਾਂ ਛੇਆਂ ਬੁੱਲਾਂ ਦੇ ਰਿਜ਼ਲਟ ਵਿਖਾਵਾਂਗੇ, ਜਿਹਦੇ ਵਿੱਚ ਕਿ ਬਜਰੰਗੀ ਆ ਗਿਆ, ਬੀ ਐਮ ਤਿੰਨ ਸੌ ਸੰਤਾਲੀ ਆ ਗਿਆ, ਅਰਜਨ ਕੁੰਗੜ ਆ ਗਿਆ, ਰੇਦੂ ਆ ਗਿਆ, ਗੋਲਡਨ ਲੌਂਗੋਵਾਲ ਆ ਗਿਆ ਤੇ ਅਭਿਮਨਿਊ ਆ ਗਿਆ। ਅਭਿਮਨਿਊ ਸੈਕਸਡ ਦਾ ਸੀਮਨ ਲਾਇਆ ਸੀ। ਸਾਰੀ ਆਪਾਂ ਜਾਣਕਾਰੀ ਦੇਵਾਂਗੇ ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ ਤੇ ਪੂਰੀ ਜਾਣਕਾਰੀ ਤੁਹਾਨੂੰ ਪਸ਼ੂ ਵੇਖਣ ਨੂੰ ਮਿਲਣਗੇ।
ਓਏ
ਤੇ ਬਾਈ ਰਾਜੂ ਹਰਿਆਂ ਦੇ ਘਰੇ ਆਪਾਂ ਆ ਖੜੇ ਆ ਤੇ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਆਂ ਬਾਈ, ਆਹ ਝੋਟੀ ਕਿਹੜੇ ਟੀਕੇ ਦੀ ਹੈ?
ਇਹ ਬਾਈ ਸੈਗ ਵਾਲਿਆਂ ਦੀ ਆ, B M W ਤਿੰਨ ਸੌ ਸੰਤਾਲੀ ਦੀ, ਪਹਿਲੇ ਸੂਏ ਸੂਈ ਹੋਈ ਆ ਇਹ।
ਠੀਕ ਹੈ ਜੀ। ਹਾਂ, ਪਹਿਲਾਂ ਨਾ ਕਿੰਨਾ ਦੁੱਧ ਦਿੱਤਾ ਬਾਈ ਇਹਨੇ?
ਇਹਨੇ ਬਾਈ ਗਿਆਰਾਂ ਕਿਲੋ ਦਿੱਤਾ।
ਠੀਕ ਆ, ਇਹਨੇ ਯਾਨੀ ਗਿਆਰਾਂ ਕਿਲੋ ਕੰਡੇ ਤੇ ਰੱਖਮਾ।
ਹਾਂ, ਗਰਮੀ ਜ਼ਿਆਦਾ ਸੀਗੀ, ਦਾਣਾ ਦੂਣਾ ਬਾਹਲਾ ਇਹਨੇ ਖਾਦਾ ਨਹੀਂਗਾ ਤੇ ਗਿਆਰਾਂ ਕਿਲੋ ਫਿਰ ਵੀ ਦੇਈ ਗਈ ਆ ਇਹ।
ਇਹ ਸੂਈ ਵੀ ਗਰਮੀ ਦੇ ਵਿੱਚ ਆ ਹਨਾ। ਠੀਕ ਆ, ਠੀਕ ਆ, ਠੀਕ ਆ। ਆਹ ਲੇਵੇ ਦੀ ਕੁਆਲਿਟੀ ਵੇਖ ਲਓ ਬਾਈ। ਠੀਕ ਆ, ਠੀਕ ਆ, ਨਾਲ ਜਗੜਮਾ ਹੀ ਆ ਲੇਵਾ। ਤੇ ਉਦੋਂ ਗਾਂਹ ਆ ਗਈ ਬਾਈ ਇਹ ਆਪਣੇ ਨਾਲ ਦੀ, ਇਹ ਇਹ ਆਪਾਂ ਲੈ ਕੇ ਆਂਦੀ ਸੀ ਇਹ।
ਇਹ ਲਈ ਸੀਗੀ ਬਾਈ ਆਪਾਂ।
ਠੀਕ ਆ, ਇਹਦੇ ਪੇਟੋਂ ਪੈਦਾ ਹੋਈ ਆ ਗੋਲਡਨ ਬੂਰੇ ਦੀ।
ਹਾਂ, ਗੋਲਡਨ ਪੂਰੇ ਦੀ ਕੱਟੀ ਆ ਆਪਣੇ ਕੋਲ।
ਠੀਕ ਆ, ਉਹ ਗੋਲਡਨ ਬੂਰੇ ਦੀ ਤੁਹਾਨੂੰ ਵਿਖਾ ਦਿੰਦੇ ਆ। ਇਹ ਕਿੰਨੀ ਉਮਰ ਆ ਬਾਈ ਇਹਦੀ?
ਇਹਦੀ ਬਾਈ ਨੌ ਮਹੀਨੇ ਦੀ ਹੋ ਗਈ ਆ ਇਹ।
ਠੀਕ ਆ, ਨੌ ਮਹੀਨਿਆਂ ਦੀ ਜਾਣੀ ਉਮਰ ਹੋ ਗਈ ਇਹਦੀ।
ਹਾਂ, ਨੌ ਮਹੀਨੇ ਦੀ ਹੋ ਗਈ ਆ।
ਆ ਚੈੱਕ ਕਰ ਲਓ, ਮਾਰਕਿੰਗ ਥੋੜੀ ਜਿਹੀ ਓਵਰ ਆਈ ਆ।
ਹਾਂ, ਥੋੜੀ ਜਿਹੀ ਓਵਰ ਆਈ ਆ ਇਹਦੀ ਤੇ ਉਹ ਗਰੋਥ ਗਰੋਥ ਬਹੁਤ ਵਧੀਆ ਕੀਤੀ ਇਹਨੇ।
ਹਾਂ, ਉਦਾਂ ਜਾਣੀ ਪੂਰੀ ਘੈਂਟ ਆ। ਹਾਂ, ਛੇਤੀ ਵੱਧਦੀ ਤੁਰੀ ਜਾਂਦੀ ਆ।
ਹਾਂ,
ਸਿੰਗ ਥੋੜਾ ਜਿਹਾ ਮੋਟਾ ਇਹਦਾ ਤੇ ਬਸ ਹੁਣ ਘੁਮਾ ਚੱਲੀ ਆ। ਠੀਕ ਆ, ਆਹ ਮਗਰਲੇ ਪਾਸੇ ਤੁਹਾਨੂੰ ਵਿਖਾ ਦਿੰਦੇ ਆ ਪਿੱਠ ਪੁੜੇ ਦੀ। ਆ ਸੂਲ ਤੇ ਵੀ ਨਿਸ਼ਾਨ ਆ ਤੇ ਆ ਲੇਵਾ ਬਾਈ। ਠੀਕ ਆ, ਤੇ ਹੁਣ ਆਪਾਂ ਗੱਲ ਕਰੀਏ ਉਹ ਨਾਲ ਖੜੀ ਜਿਹੜੀ, ਇਹ ਕਿਹੜੇ ਟੀਕੇ ਦੀ ਆ ਬਾਈ?
ਇਹ ਬਜਰੰਗੀ ਦੀ ਬਾਈ ਜੀ।
ਇਹ ਲਜਵਾਨਾ ਵਾਲੇ ਬਜਰੰਗੀ ਦੀ ਆ ਬਾਈ। ਠੀਕ ਆ, ਇਹ ਆਪਣੇ ਟੀਕੇ ਭਰੇ ਵੇ ਆ ਜਿਹੜੇ ਤੁਹਾਨੂੰ ਰਿਜ਼ਲਟ ਵਿਖਾਉਣ ਲੱਗੇ ਆ। ਆ ਕੰਨ 'ਚ ਉਹ ਟੈਗ ਵੀ ਪਾਇਆ ਗਿਆ ਸੀ ਉਦੋਂ, ਮੈਨੂੰ ਲੱਗਦਾ ਲਾਈਵ ਵੀ ਹੋਈ ਦੀ ਆ ਨਾ ਇੱਥੇ।
ਹਾਂ, ਲਾਈਵ ਹੋਏ ਸੀ ਉਹਦੇ।
ਹਾਂ, ਆ ਉਹਦਾ ਟੈਗ ਪਾਇਆ ਵਾ ਤੀਹ ਨੰਬਰ ਬਜਰੰਗੀ ਵਾਲੇ ਦਾ।
ਹਾਂ,
ਤੇ ਕਿਵੇਂ ਤੁਹਾਨੂੰ ਲੱਗਿਆ ਰਿਜ਼ਲਟ ਵੇਖ ਕੇ ਬਾਈ?
ਬਹੁਤ ਵਧੀਆ ਰਿਜ਼ਲਟ ਲੱਗਾ ਇਹਦਾ ਤੇ।
ਪੂਰੀ ਖੁਸ਼ੀ ਹੋਈ?
ਹਾਂ, ਪੂਰੀ। ਤੇ ਇੱਕ ਇਹ ਆਪਾਂ ਦੱਸਿਆ ਨਹੀਂ ਸੀ ਵੀ ਇਹ ਤੇਰੇ ਕੱਟੇ ਦੀ ਆ, ਵੀ ਉਹਨੂੰ ਆਖਿਆ ਸੀ ਪਛਾਣ ਲਾ, ਪੰਜ ਛੇ ਕੱਟੀਆਂ ਸੀ ਉਦੋਂ, ਉਹਨੂੰ ਆਖਿਆ ਸੀ ਪਛਾਣ ਲਾ ਤੇਰੇ ਕਿ ਵੀ ਕਿਹੜੀ ਆ ਕੱਟੀ, ਉਹਨੇ ਆਪ ਪਛਾਣੀ ਜਾਂਦਾ ਆਹ।
ਹਾਂ, ਉਹਨੇ ਆਪ ਹੀ ਹਾਂ, ਦੇਖ ਲਓ ਬਾਕੀ ਕਾ।
ਬਹੁਤ ਵਧੀਆ ਰਿਜ਼ਲਟ ਆਇਆ ਇਹਦਾ।
ਹਾਂ, ਆ ਪੂਛ ਪਾਛ ਜਮਾ ਜੈਡ ਬਲੈਕ ਆ।
ਤੂੰ ਵੀ ਜੈਡ ਬਲੈਕ ਆਈ ਇਹਦੀ।
ਤੇ ਆਪਾਂ ਇਹਦੀ ਨਾ ਅੱਜ ਏ ਆਈ ਕਰਤੀ ਆ, ਆਹ ਲੇਵੇ ਦੀ ਕੁਆਲਿਟੀ ਕਰ ਇਹਦੀ ਆਪਾਂ ਏ ਆਈ ਕਰਤੀ ਆ ਦਮਦਾਰ ਨਾਲ, ਜਿਹੜਾ ਮਲਕੀਤ ਬਾਈ ਹਰਿਆਂ ਦਾ ਬੁੱਲ ਆ, ਦਮਦਾਰ ਸੱਤਰ ਪੰਜ ਸਤੱਤਰ ਦਾ ਕੱਟਾ ਏ ਉਹ। ਤੇ ਮਾਂ ਵਾਲੇ ਪਾਸੋਂ ਜੋਤੀ ਮੱਝ ਦਾ ਪੁੱਤ ਆ ਉਹ, ਜਿਹੜੀ ਪੀ ਡੀ ਐਫ ਤੇ ਆਈ ਸੀ। ਚੌਵੀ ਕਿੱਲੋ ਕੁਛ ਗ੍ਰਾਮ ਦਾ ਉਹਦਾ ਸੀਗਾ। ਹੁਣ ਆ ਗਈ ਆਪਣੀ ਆ ਇਹਦੀ ਗੱਲ। ਹਾਂਜੀ ਬਾਈ, ਦੱਸਿਓ।
ਇਹ ਆਪਣੀ ਹੈਗੀ ਅਰਜਨ ਕੁੰਗੜ ਦੀ।
ਇਹ ਅਰਜਨ ਕੁੰਗੜ ਦੀ ਆ ਬਾਈ। ਇਹਦੇ 'ਚ ਬਹੁਤ ਵੀਰਾਂ ਦੇ ਆਏ ਸੀ ਸਵਾਲ ਵੀ ਇਹ ਬਾਹਲੇ ਖੁੱਲੇ ਸਿੰਗਾਂ ਦੀ ਆ।
ਹਾਂ,
ਸਿੰਗਾਂ ਦਾ ਨਹੀਂ ਕੋਈ ਸਿੰਗ ਗਾਂ ਮਾਂ ਤੇ ਵੀ ਉੱਠ ਜਾਂਦੇ ਹੁੰਦੇ, ਇਹ ਨਹੀਂ ਕੋਈ ਗੱਲ ਹੁੰਦੀ। ਪਿਛਲੇ ਸੂਏ ਨੇ ਬਾਈ ਕਿੰਨਾ ਦੁੱਧ ਦਿੱਤਾ ਸੀ?
ਪਿਛਲੇ ਸੂਏ ਸੀਗੀ ਬਈ ਚੌਦਾਂ ਪੰਦਰਾਂ ਕਿਲੋ ਦੇ ਇਹ।
ਠੀਕ ਆ, ਉਦੋਂ ਜਾਣੀ ਆਪਾਂ ਬਾਹਲੀ ਖੁਰਾਕ ਵੀ ਨਹੀਂ ਸੀ ਉਹ ਪਾਉਂਦੇ ਹਨਾ।
ਨਹੀਂ ਪਾਈ ਸੀ।
ਇਹਦੇ ਆਪਾਂ ਅਭਿਮਨਿਊ ਸੈਕਸਡ ਸੀਮਨ ਲਾਇਆ ਸੀ ਏ ਬੀ ਸੀ ਵੀਰਾਂ ਵਾਲੀ ਵਾਲਿਆਂ ਦਾ, ਤੇ ਉਹਦੀ ਆਪਾਂ ਵੀਡੀਓ ਵੀ ਪਾਈ ਸੀਗੀ, ਉਹਦੇ 'ਚ ਵੀ ਸੀਗਾ ਵੀ ਰਿਜ਼ਲਟ ਦੱਸਿਓ, ਕਿੰਨੇ ਬੰਦਿਆਂ ਦਾ ਫੋਨ ਆਇਆ ਵੀ ਸੈਕਸਡ ਦਾ। ਵਾਕਈ ਬਾਈ ਆਪਾਂ ਛੇ ਟੀਕੇ ਅਭਿਮਨਿਊ ਸੈਕਸਡ ਦੇ ਲਾਏ ਸੀਗੇ ਆਪਣੇ ਪਿੰਡ ਪਿੰਡ 'ਚ, ਜਿਹੜੇ ਬਾਹਰ ਲਾਏ ਉਹਦੀ ਨਹੀਂ ਗਿਣਤੀ, ਜਾਣੀ ਛੇ ਟੀਕੇ ਆਪਾਂ ਪਿੰਡ ਪਿੰਡ 'ਚ ਲਾਏ ਦੀ ਲਾਏ ਸੀ। ਉਸੇ ਕੁੱਪੀ 'ਚੋਂ ਬਾਈ ਰਾਜੂ ਹਰਿਆਂ ਦੀ ਇਸ ਮੱਝ ਤੇ ਟੀਕਾ ਲਾਇਆ ਸੀਗਾ, ਤੇ ਉਹਨੇ ਜਾਣੀ ਸਾਰਿਆਂ ਦੇ ਸਾਰਿਆਂ ਨੇ ਕੱਟੀਆਂ ਹੀ ਦਿੱਤੀਆਂ ਵਾ। ਸੈਕਸਡ ਸੀਮਨ ਪੂਰਾ ਕਾਮਯਾਬ ਹੋਇਆ। ਹੋਰ ਵੀ ਜਿੰਨੇ ਲਾਏ ਸੀ, ਖਾਨ ਲਾਇਆ ਸੀ, ਤੇ ਆਪਣੇ ਇਹ ਸਾਰੇ ਬਾਈ ਪੂਰੇ ਕਾਮਯਾਬ ਹੋਏ ਆ। ਬਾਈ ਇਸ ਟਾਈਮ ਇਹਦਾ ਹੁਣ ਦੁੱਧ ਕਿੰਨਾ ਏ?
ਹੁਣ ਬਾਈ ਸਤਾਰਾਂ ਸਾਢੇ ਸਤਾਰਾਂ ਕਿਲੋ ਆ।
ਠੀਕ, ਕੰਡੇ ਤੇ ਤੋਲਣਾ।
ਹਾਂ, ਕੰਡੇ ਤੇ ਤੋੜਨਾ।
ਹਾਂ ਠੀਕ ਆ ਬਾਈ, ਹੈ ਬੈੱਡ ਬੁੱਡ ਵੀ ਬਹੁਤ ਭਾਰਾ ਏ ਝੋਟੀ ਦਾ।
ਹਾਂ, ਬਹੁਤ ਆ।
ਹੂੰ ਠੀਕ ਆ, ਇਹ ਜਾਣੀ ਉਹਦੀ ਭੈਣ ਆ ਇਹ ਹਨਾ।
ਤੇ ਤੀਜਾ ਸੂਆ ਇਹ। ਹਾਂ ਹਾਂ, ਇਹ ਉਹਦੀ ਭੈਣ ਆ।
ਠੀਕ ਆ, ਇੱਕੋ ਹੀ ਆ। ਤੁਸੀਂ ਲੇਵਾ ਵੇਖ ਲਓ ਜੀ, ਚੈੱਕ ਕਰ ਲਓ ਲੇਵਾ ਅੱਗਿਓਂ ਪਿੱਛੋਂ, ਪੂਰਾ ਵਧੀਆ ਗਾਂਆਂ ਵਾਲਾ ਕੰਮ ਆ, ਜਿਵੇਂ ਗਾਂਆਂ ਦਾ ਲੇਵਾ ਹੁੰਦਾ ਨਾ, ਨਹੀਂ ਆ।
ਹੂੰ,
ਤੇ ਇਹਦੀ ਕੱਟੀ ਬਾਈ ਆਪਾਂ ਅਭਿਮਨਿਊ ਸੈਕਸਰ ਸੀ ਜਿਹੜਾ, ਇਹਦੀ ਕੱਟੀ ਉਹ ਵੇ ਉਹ ਖੁੱਲੀ ਛੱਡੀ ਵੀ ਆ ਬਾਈ ਹਰਿਆਂ ਦੀ, ਤੇ ਆਹ ਰਹੀ ਇਹਦੀ ਕੱਟੀ ਅਭਿਮਨਿਊ ਦੀ, ਬਹੁਤ ਸੋਹਣੀ ਕੱਟੀ ਆਈ ਆ, ਧੌਣ ਧੂਣ ਤੇ ਮੂੰਹ ਮਾਂ ਪੂਰਾ ਲੰਮਾ ਹੈ।
ਬਹੁਤ ਸੋਹਣੀ ਕੱਟੀ ਇਹ।
ਪੂਰੀ ਸੰਤੁਸ਼ਟੀ ਮਿਲੀ ਬਾਈ, ਖੁਸ਼ ਆ ਪੂਰੇ ਇਹ ਬਹੁਤ।
ਹਾਂ, ਪੂਰੀ ਬਾਈ, ਬਹੁਤ ਵਧੀਆ। ਇੱਕ ਹੀ ਸੀਮਨ ਲਾਇਆ ਸੀ ਆਪਾਂ ਇਹ, ਇੱਕ ਸੀਮਨ ਤੇ ਹੀ ਰਹਿ ਗਈ ਸੀ ਇਹ।
ਹਾਂ ਹਾਂ, ਇੱਕੋ ਤੇ ਰਹਿ ਗਈ ਸੀ, ਆਪਾਂ ਵੀਡੀਓ ਵੀ ਪਾਈ ਸੀਗੀ ਇੱਥੇ।
ਹਾਂ, ਵੀਡੀਓ ਪਾਈ ਸੀਗੀ ਇਹਦੀ।
ਹਾਂ ਤੇ ਬਹੁਤ ਸੋਹਣੀ ਆ ਬਾਈ ਕੱਟੀ, ਪੂਰਾ ਵਧੀਆ ਪੈਠ ਪੁੜਾ ਆਪਦਾ ਚੈੱਕ ਕਰ ਲਓ।
ਹਾਂ, ਬਹੁਤ ਵਧੀਆ ਆਈ ਹੈ ਇਹ।
ਹਾਂ ਪੂਰੀ ਚੰਗੀ ਆ। ਬਾਕੀ ਮਾਂ ਵੀ ਚੰਗੀ ਆ, ਜਿਹੜੀ ਅਰਜਨ ਕੁੰਗੜ ਵਾਲੀ ਦੀ ਮਾਂ ਸੀ, ਜਾਣੀ ਇਹਦੀ ਨਾਨੀ, ਉਹਦਾ ਕਿੰਨਾ ਦੁੱਧ ਸੀ?
ਹਾਂ, ਉਹਦਾ ਸੋਲਾਂ ਕਿਲੋ ਦਾ ਸੀ ਬਾਈ।
ਉਹਦਾ ਸੋਲਾਂ ਕਿਲੋ ਫਿਰ ਉਹ।
ਉਹਦਾ ਖਾਲ ਦਾਣੇ ਤੇ ਹੀ ਆਮ ਹੀ ਆਪਣੀ ਘਰੇਲੂ ਮੱਝਾਂ ਜਿਵੇਂ ਹੁੰਦੀਆਂ।
ਠੀਕ ਆ ਠੀਕ ਆ, ਹਾਂ ਚਲੋ ਬਹੁਤ ਵਧੀਆ।
ਤੇ
ਤੇ ਆਹਾ ਇਹ ਉਹਦੀ ਧੀ ਆ ਗਈ ਪਿਛਲੇ ਸੂਏ ਦੀ।
ਹਾਂ, ਇਹ ਅਰਜਨ ਕੁੰਗੜ ਦੀ ਦੀ ਕੱਟੀ ਦੀ ਆ ਇਹ।
ਹਾਂ ਉਹਦੀ ਕੱਟੀ ਹੈਗੀ। ਇਹ ਕਿਹੜੇ ਦੀ ਸੀਗੀ? ਇਹ ਰੇ ਹਾਂ ਆਹ ਬਈ ਹੈਗੀ ਆ redhu ਦੀ।
ਇਹ redhu ਦੀ ਸੀ।
ਝੋਟੀ ਚੈੱਕ ਕਰੋ ਬਈ, ਗਰੋਥ ਗਰੂਥ ਐਨ ਪੂਰੀ ਵੱਡੀ ਝੋਟੀ ਆ। ਤੇ ਇਹਦੇ ਵੀ ਆਪਾਂ ਟੀਕਾ ਭਰਤਾ ਵਾ, ਇਹਦੇ ਭਰਤਾ ਪੀ ਸੀ ਪੰਜ ਸੌ ਪਝੱਤਰ ਦਾ ਟੀਕਾ। ਠੀਕ ਆ, ਤੇ ਤੁਸੀਂ ਕੁਆਲਿਟੀ ਚੈੱਕ ਕਰੋ, ਠੀਕ ਆ, ਬਹੁਤ ਜ਼ਿਆਦਾ ਸੋਹਣੀ ਆ, ਹਾਈਟ ਲੈਂਥ ਬਾਹਲੀ ਚੰਗੀ ਆ।
ਬਹੁਤ ਜ਼ਿਆਦਾ ਸੋਹਣੀ, ਬਾਕੀ ਬਹੁਤ ਚੰਗੀ ਆ। ਹਾਂ, ਬਾਕੀ ਸ਼ਰੀਫ ਬਹੁਤ ਆ, ਐਲ ਤੁਲਤ ਨਹੀਂ ਕਰਦੀ ਜੇ ਕੋਈ ਟੀਕਾ ਲਾਉਣਾ ਹੈ ਭਲਾ ਐਂ ਲਾ ਦੇ, ਕੋਈ ਚੱਕਰ ਨਹੀਂ ਹੈ ਭਲਾ ਖੁੱਲੀ ਦੇ।
ਹਾਂ ਇਹ ਰਿਸੈਪਟਰ ਲਾਇਆ ਸੀਗਾ ਤੇ ਆਰਾਮ ਨਾਲ ਐ ਜਮਾ ਨਹੀਂ ਇਹਨੇ ਹਾਂ ਕੀਤਾ, ਬਾਹਲੀ ਚੰਗੀ ਆ ਤੇ ਸ਼ਰੀਫ ਆ।
ਹਾਂ, ਐਂ ਹਾਂ ਐਂ ਲਾ ਦੋ ਇਹ।
ਤੇ ਬਾਕੀ ਮੂੰਹ ਦੀ ਇੱਧਰ ਨੂੰ ਕਰਿਓ ਮੂੰਹ ਬਾਈ ਮਾੜਾ ਜਿਹਾ, ਮੂੰਹ ਦੀ ਬਹੁਤ ਸੋਹਣੀ ਆ ਬਾਈ, ਬੜੀ ਸੋਹਣੀ ਆ, ਨਾ ਕੋਈ ਬਾਹਲਾ ਐ ਜਮਾ ਨੇੜੋਂ ਸਿੰਗ ਮੋੜਿਆ ਨਾ ਦੂਰੋਂ ਮੋੜਿਆ, ਬਹੁਤ ਜ਼ਿਆਦਾ ਜਿਹੜੇ ਦਾਤੀ ਸਿੰਗੀ ਜਿਹਨੂੰ ਆਪਾਂ ਕਹਿੰਦੇ ਆ, ਜਿਹੜੀ ਯੂਨੀਵਰਸਿਟੀ ਆਪਣੀ ਕਹਿੰਦੀ ਆ ਦਾਤੀ ਸਿੰਗਾ ਚਾਹੀਦਾ ਪਸ਼ੂ, ਉਵੇਂ ਦੀ ਆ ਬਾਈ।
ਹੂੰ,
ਤੇ ਪੂਰੇ ਘੈਂਟ ਇਹਦੇ ਆਪਾਂ ਭਰਿਆ ਪੀ ਸੀ ਪੰਜ ਸੌ ਪਝੱਤਰ ਦਾ ਸੀਮਨ। ਤੇ ਆਹ ਲੇਵਾ ਹੈ, ਇਹਦੇ ਥਣ ਥੋੜ੍ਹੇ ਜਿਹੇ ਮੋਟੇ ਆ, ਤੇ ਉਹ ਸੋਹਣੇ ਬਹੁਤ ਜ਼ਿਆਦੇ ਆ। ਤੇ ਹੋਰ ਤਾਂ ਨਹੀਂ ਬਾਈ ਕੋਈ ਰਹਿ ਗਿਆ ਇੱਕ?
ਹੋਰ ਇੱਕ ਆਪਾਂ ਲਈ ਸੀ ਬੱਚਾ, ਕੱਟਿਆਂ ਵਾਲਿਆਂ ਕੋਲੇ ਸੀ, ਤੇ ਇਹ ਵੀ ਜਾਣੀ ਵਧੀਆ ਲੱਗੀ ਤੇ ਮੈਂ ਲੈ ਲਈ ਸੀਗੀ।
ਹਾਂ,
ਇਹ ਕੱਟਾ ਸੀਗਾ, ਦੇਤਾ ਆਪਾਂ ਉਹਨਾਂ ਨੂੰ। ਤੇ ਹਾਂ, ਨਹੀਂ ਇੱਥੇ ਤੁਰੇ ਜਾਂਦੇ ਸੀ, ਲੈ ਲਈ ਸੀ, ਜਾਣੀ ਕੱਟੀ ਮੈਨੂੰ ਵਧੀਆ ਲੱਗੀ ਇਹ ਤੇ ਲੈ ਲਈ ਸੀਗੀ।
ਇਹ ਕੱਟਾ ਸੀ ਬਾਈ ਹਰਿਆਂ ਕੋਲੇ, ਤੇ ਇੱਥੇ ਆਪਣੇ ਮੰਡੀ ਤੇ ਹੀ ਲਿਆ ਸੀ? ਮੰਡੀ ਤੋਂ। ਠੀਕ ਆ, ਠੀਕ।
ਆ ਮੈਂ ਕਿਹਾ ਚੱਲ ਜਾਨ ਬਾਜੂ ਵਿਚਾਰੀ ਦੀ।
ਆਹੋ, ਚੱਲ ਕੱਟਾ ਪਾਲਣ ਨਾਲ ਤਾਂ ਚੰਗਾ ਏ।
ਹਾਂ, ਇਹ ਉਹ ਸੈਗ ਵਾਲੀ ਦੀ ਆ ਕੱਟੀ, ਇਹ ਡਾਇਰੈਕਟ ਆ।
ਤੇ ਆਹ ਨਗੀਨਾ ਇਹ ਉਹਦੀ ਧੀ ਆ, ਤੇ ਹੈ ਇਹ ਇਹ ਡਾਇਰੈਕਟ ਕ੍ਰੋਸਿੰਗ ਤੋਂ ਆ।
ਹਾਂ,
ਕੁੱਲ ਮਿਲਾ ਕੇ ਬਾਈ ਤੁਹਾਨੂੰ ਕਿਵੇਂ ਲੱਗਿਆ ਆਪਣੇ ਨਾਲ ਜੁੜ ਕੇ?
ਬਹੁਤ ਵਧੀਆ ਲੱਗਿਆ ਜੀ। ਮੈਂ ਤਾਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਪਸ਼ੂ ਪਾਲਕ ਆ, ਵਧੀਆ ਸੀਮਨ ਭਰਾਓ।
ਹਾਂ
ਤੇ ਇੱਕ ਮੈਂ ਤਾਂ ਸਿਫਾਰਸ਼ ਬਾਈ ਹਰਜੀਤ ਹੀ ਕਰਦਾ, ਬਹੁਤ ਵਧੀਆ ਰਿਜ਼ਲਟ ਆਏ ਆਪਾਂ ਨੂੰ ਤੇ ਬਹੁਤ ਵਧੀਆ ਇਹਦੇ ਕੋਲੇ ਸੀਮਨ ਹੁੰਦੇ ਆ ਤੇ ਚੰਗੀ ਬਰੀਡ ਤੇ ਕੰਮ ਕਰ।
ਹਾਂਜੀ ਹਾਂ। ਇੱਕ ਝੋਟੀ ਬਾਈ ਹੋਰ ਸੀਗੀ ਜਿਹੜੀ ਸੀਗੀ ਚੌਦਾਂ ਸੱਤਰ ਦਸ ਦੀ ਅਰੋਸ਼ੀ।
ਹਾਂ, ਰੋਸ਼ੀ ਉਹ ਉਹ ਵੀ ਇਹਦੀ ਭੈਣ ਸੀਗੀ।
ਹਾਂ, ਉਹਦੇ ਤੇ ਇੱਕ ਕਮੈਂਟ ਕੀਤਾ ਸੀ ਬਾਈ ਨੇ।
ਹਾਂ, ਇੱਕ ਕਮੈਂਟ ਕੀਤਾ ਸੀ ਬਾਈ ਨੇ, ਆਂਦਾ ਬਾਈ ਜਿਹੜੀ ਆ ਰੋਸ਼ੀ ਆ ਝੋਟੀ, ਇਹ ਦੁੱਧ ਬਹੁਤ ਦਊ, ਤੇ ਵਾਕਈ ਉਹਨੇ ਦੁੱਧ ਬਹੁਤ ਦਿੱਤਾ ਉਹਨੇ। ਉਹ ਆਪਣੀ ਭੈਣ ਕੇ ਲੈ ਗਏ ਸੀ ਤੇ ਪਹਿਲਣੀ।
ਹਾਂ ਠੀਕ ਹੈ, ਪਹਿਲਾਂ ਨਹੀਂ ਸੀਗੀ ਉਹ,
ਹਾਂ, ਤੇਰਾਂ ਤੇਰਾਂ ਕਿਲੋ ਦੇ ਕਰੀਬ ਉਹਨੇ ਦੁੱਧ ਦਿੱਤਾ।
ਉਹਦੇ ਖਾਣ ਦਾ ਪਰ ਇਹੀ ਟੀਕਾ ਹਨਾ, ਤੇ ਉਹਨੇ ਕੀ ਦਿੱਤਾ ਫਿਰ ਜਾ ਕੇ?
ਹਾਂ, ਉਹਦੇ ਖਾਣ ਦਾ ਨਹੀਂ, ਖਾਣ ਤੋਂ ਐਰਕੀ ਆ।
ਅੱਛਾ, ਐਤਕੀ ਖਾਣ ਦਾ, ਠੀਕ।
ਹਾਂ, ਪਹਿਲਾਂ ਉਹਦੇ ਭਰੇ ਆਪਾਂ ਗੋਲਡਨ ਪੂਰਾ ਵੀ ਸ਼ਾਇਦ ਨੀਲੀ ਚ ਦੇ ਜੇ ਉਹ ਰੋਸ਼ੀ ਕਰਕੇ, ਪਰ ਬੱਚਾ ਉਹਨੇ ਕਾਲਾ ਹੀ ਦਿੱਤਾ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਹਦਾ ਵੀ ਬਹੁਤ ਵਧੀਆ ਰਿਜ਼ਲਟ ਆਇਆ ਝੋਟੀ ਦਾ।
ਹਾਂ, ਉਹ ਵੀ ਠੀਕ ਰਹੀ ਚੌਦਾਂ ਸੱਤਰ ਦਾ।
ਹਾਂ, ਤੇ ਬਾਕੀ ਇਹ ਜਿੰਨੇ ਬੱਚੇ ਸੀ ਜਾਣੀ ਇੱਕੋ ਮੱਝ ਤੇ, ਜਾਣੀ ਇਹਨਾਂ ਨੇ ਦੁੱਧ ਬਹੁਤ ਸੋਹਣਾ ਦਿੰਦੇ ਆ ਇਹ, ਤੇ ਦਿੰਦੇ ਗਾ ਵੀ ਜ਼ਿਆਦਾਤਰ ਕੱਟੀਆਂ ਹੀ ਆ।
ਹਾਂ ਠੀਕ, ਠੀਕ ਹੈ, ਠੀਕ ਹੈ, ਠੀਕ ਹੈ। ਹੂੰ, ਬਾਕੀ ਦੱਸੀ ਜਾਂਦੇ ਆ। ਤੇ ਆਹ ਅਰਜਨ ਕੁੰਗੜ ਵਾਲੀ ਵੀਰਾਂ ਦੀ ਸੀਗੀ ਵੀ ਹਾਂ ਵੀ ਦੁੱਧ ਕਿੰਨਾ ਹੈ, ਬਹੁਤ ਜ਼ਿਆਦਾ ਸੀਗਾ, ਪੂਰਾ ਵਧੀਆ ਦੁੱਧ ਦਿੱਤਾ ਬਾਈ, ਤੇ ਪੂਰੇ ਖੁਸ਼ ਆ ਬਾਈ ਹਰੀ। ਤੇ ਤੁਸੀਂ ਵੀ ਸਾਰਿਆਂ ਨੇ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਪਸ਼ੂ ਕਿਵੇਂ ਦੇ ਲੱਗੇ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਵੀਰਾਂ ਦਾ, ਸਤਿ ਸ੍ਰੀ ਅਕਾਲ।